Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਆ ਦੇਖੋ, ਮੇਰੇ ਹਸਬੈਂਡ ਰੋਟੀ ਖਾਂਦੇ ਪਏ ਆ। ਮੇਰਾ ਨਾ ਗਲਾ ਖਰਾਬ ਹੈ, ਬੋਲ ਨਹੀਂ ਪਾਉਂਦੇ ਮੈਂ। ਤਾਂ ਨਾ ਸਾਡੇ ਇੱਥੇ ਮੌਸਮ ਅੱਜ ਵਧੀਆ ਹੈ, ਠੰਡਾ ਹੈ ਥੋੜਾ ਜਿਹਾ। ਰਾਤ ਨੂੰ ਮੀਂਹ ਪੈ ਗਿਆ ਸੀ ਤੇ ਮੈਂ ਦਾਲ ਵਾਲੀ ਰੋਟੀ ਬਣਾਉਣ ਲੱਗੀ ਸੀ। ਆ ਦੇਖ, ਦੋ ਤਰੀਕੇ ਦਾ ਆਟਾ ਗੁੰਨਿਆ ਵਾ। ਆ ਦਾਲ ਵਾਲਾ, ਆ ਦੂਜਾ ਸਿੰਪਲ ਰੋਟੀ ਬਣਾਉਣ ਵਾਸਤੇ। ਤੇ ਆ ਰਿਫਾਈਂਡ ਖਤਮ ਹੋ ਗਿਆ ਵਾ ਸਾਡਾ। ਡੈਡੀ ਲੈਣ ਗਏ, ਰਿਫਾਈਂਡ ਲੈ ਕੇ ਆਉਣਗੇ ਡੈਡੀ, ਤੇ ਬਣਾਉਂਗਾ ਦਾਲ। ਰਾਤ ਦੀ ਇੱਕ ਰੋਟੀ ਪਈ ਆ, ਰਾਤੀ ਜਿਹੜੀ ਬਣਾਈ ਸੀ। ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਤੁਹਾਨੂੰ ਆਵਾਜ਼ ਤੋਂ ਲੱਗ ਹੀ ਰਿਹਾ ਹੋਣਾ ਮੇਰਾ ਗਲਾ ਵੀ ਖਰਾਬ, ਉਹਦੇ ਕਰਕੇ ਬੁਖਾਰ ਵੀ ਮੈਨੂੰ ਬਹੁਤ ਜ਼ਿਆਦਾ ਆਇਆ ਸੀ। ਕੱਲ੍ਹ ਤਾਂ ਮੈਂ ਪਈ ਰਹੀ, ਪਈ ਰਹੀ, ਇੰਨੀ ਤਬੀਅਤ ਖਰਾਬ ਹੋ ਗਈ ਸੀ ਮੇਰੀ। ਕੀ ਕਰੀਏ ਹੁਣ? ਦੇਖਦੇ ਹਾਂ ਮੌਸਮ ਸਾਫ ਸੁਥਰਾ ਹੁੰਦਾ ਜਾਂ ਨਹੀਂ। ਬਹੁਤ ਜ਼ਿਆਦਾ ਤਬੀਅਤ ਖਰਾਬ ਹੋ ਗਈ। ਸਾਡੇ ਕੂਲਰ ਬਾਹਰ ਹੀ ਰੱਖਿਆ, ਅੰਦਰ ਨਹੀਂ ਰੱਖਿਆ। ਅੰਦਰ ਰੱਖਣਗੇ, ਡੈਡੀ ਆਉਣਗੇ ਫਿਰ ਰੱਖਣਗੇ ਅੰਦਰ ਕੂਲਰ। ਝਾੜੂ ਲਾ ਰਹੀ ਸੀ, ਝਾੜੂ ਲਾਉਣ ਤੋਂ ਭਾਂਡੇ ਧੋ ਕੇ ਹਟੀ ਸੀ ਹੁਣੇ। ਭਾਂਡੇ ਧੋਣ ਤੋਂ ਬਾਅਦ ਝਾੜੂ ਲਾ ਰਹੀ ਹੁਣ, ਫਟਾਫਟ ਝਾੜੂ ਲਾ ਦੂੰਗੀ। ਆ ਦੇਖੋ ਕੂੜਾ ਕਿੰਨਾ ਹੈ, ਸਾਰਾ ਇਕੱਠਾ ਹੋਇਆ ਪਿਆ।
ਸਾਰਾ ਇਕੱਠਾ ਹੋਇਆ ਪਿਆ। ਦੂਸਰੀ ਗੱਲ ਇਹ ਕਿ ਇੱਥੇ ਇੰਨਾ ਕੁ ਪਾਣੀ ਭਰ ਗਿਆ ਸੀ, ਰਾਤ ਨੂੰ ਮੀਂਹ ਪਿਆ ਸੀ ਨਾ, ਬਹੁਤ ਜ਼ਿਆਦਾ ਪਾਣੀ ਭਰ ਗਿਆ ਸੀਗਾ, ਅੰਦਰ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਤਾਂ ਫਿਰ
ਤੇ ਇਹ ਕਿ ਅਸੀਂ ਵੀਡੀਓ 'ਚ ਪਹਿਲਾਂ ਵੀ ਕਿਹਾ ਸੀਗਾ ਕਿ ਸਾਨੂੰ ਨਹੀਂ ਹੈ ਲੁਧਿਆਣੇ ਵਿੱਚ ਕੋਈ ਘਰ ਦੱਸੋ, ਪਰ ਇਹ ਹੈ ਕਿ ਕਿਸੇ ਨੇ ਕੋਈ ਲੁਧਿਆਣੇ 'ਚ ਨਹੀਂ ਦੱਸ ਰਿਹਾ, ਕੋਈ ਕੋਈ ਦੂਰ ਦੱਸ ਰਿਹਾ, ਕੋਈ ਜਲੰਧਰ ਦੱਸ ਰਿਹਾ, ਕੋਈ ਕਿੱਥੇ ਦੱਸ ਰਿਹਾ।
ਹਾਂ, ਦੂਰ ਦੂਰ ਦੱਸ ਰਹੇ ਨੇ। ਕੋਈ ਜਿਹੜਾ ਬੰਦਾ ਲੁਧਿਆਣੇ 'ਚ ਰਹਿੰਦਾ ਹੋਵੇ।
ਜਿਹੜਾ ਲੁਧਿਆਣੇ ਦਾ ਰਹਿੰਦਾ ਹੋਵੇ ਤੇ ਉਹ ਲੁਧਿਆਣੇ 'ਚ ਘਰ ਦੱਸੋ ਜ਼ਰੂਰ, ਕਿਉਂਕਿ ਇੱਥੇ ਬਹੁਤ ਦਿੱਕਤ ਹੋ ਰਹੀ ਹੈ। ਅਸੀਂ ਆਲੇ ਦੁਆਲੇ ਵੀ ਪਤਾ ਕੀਤਾ ਸੀਗਾ ਕਿ ਲੁਧਿਆਣੇ 'ਚ ਘਰ ਕਿੱਥੇ ਗਾ, ਪਰ ਇਹ ਕਿ ਉਹਨਾਂ ਨੇ ਵੀ ਇਹੀ ਕਿਹਾ ਕਿ ਘਰ ਮਤਲਬ ਕਿ ਉਹੋ ਜਿਹਾ ਮਿਲਦਾ ਨਹੀਂ ਹੈਗਾ, ਜੇ ਗੇਟ ਉਹੋ ਜਿਹਾ ਮਿਲਦਾ ਨਹੀਂ। ਹੁਣ ਪਾਪਾ ਦੀ ਰਿਕਸ਼ਾ ਵਾ, ਸਭ ਕੁਛ ਆ, ਉਹ ਅੰਦਰ ਕਰਨੀ ਹੁੰਦੀ ਆ ਤੇ ਫਿਰ ਮੁਸ਼ਕਿਲ ਹੋ ਜਾਂਦੀ ਹੈ। ਹੁਣ ਹਰ ਕੋਈ ਤਾਂ ਇਹੋ ਜਿਹਾ ਘਰ ਹੈ ਨਹੀਂ, ਜਾਂ ਫਿਰ ਮਿਲਦਾ ਤੇ ਫਿਰ ਸੈਪਰੇਟ ਨਹੀਂ ਮਿਲ ਰਿਹਾ, ਵਿਹੜਾ ਮਿਲ ਰਿਹਾ ਜਿਹਦੇ ਵਿੱਚ ਆਲਰੇਡੀ ਪਹਿਲਾਂ ਹੀ ਕਿੰਨੇ ਜਣੇ ਰਹਿੰਦੇ ਨੇ। ਤੇ ਫਿਰ ਸਾਨੂੰ ਇਹੋ ਜਿਹਾ ਘਰ ਨਹੀਂ ਚਾਹੀਦਾ, ਸਾਨੂੰ ਘਰ ਚਾਹੀਦਾ। ਕਿੱਦਾਂ ਦਾ ਘਰ ਚਾਹੀਦਾ? ਸੈਪਰੇਟ ਜਿਹਾ ਹੋਵੇ ਕਿ ਚਲੋ ਰੈਂਟ ਵੀ ਠੀਕ ਠਾਕ ਹੋਵੇ, ਜ਼ਿਆਦਾ ਰੈਂਟ ਨਾ ਹੋਵੇ, ਕਿਉਂਕਿ ਅਸੀਂ ਜ਼ਿਆਦਾ ਰੈਂਟ ਐਵੇਂ ਕਹਿ ਦਈਏ ਕਿ 4-5 ਹਜ਼ਾਰ ਭਰ ਦਾਂਗੇ ਤੇ 4-5 ਹਜ਼ਾਰ ਨਹੀਂ ਭਰ ਸਕਦੇ ਹੈਂ। ਤੇ ਇਸ ਕਰਕੇ ਠੀਕ ਠਾਕ ਜਿਹਾ ਹੋਵੇ। ਇੱਥੇ ਬਹੁਤ ਔਖਾ ਹੋਇਆ ਪਿਆ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਸਾਨੂੰ ਤਾਂ। ਪਾਣੀ ਇੰਨਾ ਜ਼ਿਆਦਾ ਭਰ ਜਾਂਦਾ, ਇੰਨਾ ਜ਼ਿਆਦਾ ਭਰ ਜਾਂਦਾ, ਬਹੁਤ ਔਖਾ। ਦੇਖੋ ਸਾਰਾ ਗਿੱਲਾ ਪਿਆ, ਦੇਖੋ ਆਹ ਸਾਰਾ ਗਿੱਲਾ ਪਿਆ ਇੱਥੇ ਤੱਕ ਵੀ। ਇਹ ਰਾਤ ਨੂੰ ਸਾਰਾ ਪਾਣੀ ਭਰ ਗਿਆ ਸੀਗਾ ਜਦ ਮੀਂਹ ਪਿਆ ਸੀਗਾ ਅੰਦਰ।
ਝਾੜੂ ਲਾਉਣ ਲੱਗੀ ਹਾਂ, ਫਟਾਫਟ ਝਾੜੂ ਲਾ ਲਾਂ।
ਤੇ ਜੋਤੀ ਦੀ ਵਿਚਾਰੀ ਦੀ ਤਬੀਅਤ ਖਰਾਬ ਆ, ਮੀਂਹ ਦੇ ਕਰਕੇ ਗਲਾ ਸਾਰਾ ਪੱਕਿਆ ਹੋਇਆ। ਤੇ ਕੱਲ ਦਵਾਈ ਲਿਆਂਦੀ ਸੀ ਦੀ, ਤੇ ਹੁਣ ਅੱਜ ਫੇਰ ਹਜੇ ਲੈਣ ਜਾਵਾਂਗੇ। ਦਵਾਈਆਂ ਇਹ ਸਾਰੀ ਇੱਥੇ ਪਈ ਹੈ। ਬੁਖਾਰ ਇੱਕ ਸਹੀ ਹੁੰਦਾ, ਇੱਕ ਇੱਕ ਨੂੰ ਬੁਖਾਰ ਹੋ ਜਾਂਦਾ।
ਸਮਝ ਨਹੀਂ ਆਉਂਦੀ ਕੀ ਕਰੀਏ, ਕੀ ਨਾ ਕਰੀਏ। ਉਹ ਦੇਖੋ, ਗਰਮੀ 'ਚ ਲੱਗੀ ਹੋਈ ਵਿਚਾਰੀ, ਕੂੜਾ ਚੱਕਣ ਲੱਗੀ ਹੋਈ ਹੈ, ਸਾਰਾ ਲਿਫਾਫਾ ਲਫੂਫਾ ਸਭ ਚੱਕਣ ਲੱਗੀ ਹੋਈ ਹੈ। ਪਰ ਇਹ ਕਿ ਮੀਂਹ ਪੈਣ ਤੋਂ ਬਾਅਦ ਇੰਨੀ ਕੁ ਗਰਮੀ ਹੋ ਜਾਂਦੀ ਹੈ, ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ ਅਤੇ ਬਹੁਤ ਔਖਾ ਹੁੰਦਾ। ਇਹ ਦੇਖੋ, ਦੇਖਦੀ ਪਈ ਹੈ ਕਿ ਮੇਰੀ ਵੀਡੀਓ ਬਣਾ ਰਹੇ ਨੇ। ਵਿਚਾਰੀ ਇਹ ਹੈ ਕਿ ਚਲੋ ਬਿਮਾਰ ਹੈਗੀ, ਫਿਰ ਵੀ ਦੇਖੋ ਲੱਗੀ ਰਹਿੰਦੀ ਹੈ, ਲੱਗੀ ਰਹਿੰਦੀ ਹੈ। ਕੀ ਕਰੇ ਹੁਣ, ਉਹ ਵੀ ਮਜਬੂਰ ਹੈ। ਹੁਣ ਘਰੇ ਕੋਈ ਹੈ ਨਹੀਂ ਕੰਮ ਕਰਨ ਵਾਲਾ, ਤੇ ਹੁਣ ਕੀ, ਉਹ ਵੀ ਮਜਬੂਰ ਹੈ ਵਿਚਾਰੀ, ਲੱਗੀ ਰਹਿੰਦੀ ਹੈ ਹੌਲੀ ਹੌਲੀ ਕਰਕੇ, ਜਿੰਨਾ ਕੁ ਤੋਂ ਹੁੰਦਾ ਕਰਦੀ ਰਹਿੰਦੀ ਹੈ। ਆਹ ਲਓ ਜੀ, ਆਹ ਕੂੜਾ ਚੱਕ ਰਹੀ ਹੈ ਹੁਣ। ਇੰਨੀ ਬਿਮਾਰ ਹੈਗੀ ਆ, ਬਿਮਾਰ ਦੇ ਵਿੱਚ ਕਹਿੰਦੀ ਮੈਂ ਕੰਬਲ ਧੋ ਲਵਾਂ। ਹੁਣ ਤੁਸੀਂ ਦੱਸੋ, ਕੰਬਲ ਧੋਣੇ ਜ਼ਰੂਰੀ ਆ? ਨਾਲੇ ਬਿਮਾਰ ਚੱਲਦੀ ਪਈ ਹੈ, ਨਾਲੇ ਹਲੇ ਦਵਾਈ ਖਾ ਰਹੀ ਹੈ, ਦਵਾਈ ਖਾ ਖਾ ਕੇ ਕੰਮ ਕਰ ਰਹੀ ਹੈ। ਹੁਣ ਕਹਿੰਦੀ ਮੈਂ ਕੰਬਲ ਧੋ ਲਵਾਂ। ਹੁਣ ਕੱਲ੍ਹ ਨੂੰ ਜੇ ਹੋਰ ਕੁਝ ਹੋ ਗਿਆ, ਜ਼ਿਆਦਾ ਹੋ ਗਿਆ ਕੰਮ ਖਰਾਬ, ਤੇ ਫਿਰ ਕੌਣ ਜ਼ਿੰਮੇਵਾਰ ਹੋਊਗਾ? ਜੇ ਇਹਨੂੰ ਕਹੋ ਤੇ ਫਿਰ ਇਹਨੂੰ ਲੱਗਦੀ ਹੈ ਗੱਲ ਬੁਰੀ ਕਿ ਮੈਨੂੰ ਕਿਉਂ ਕਹਿੰਦੇ ਨੇ।
ਗਰਮੀ ਅੱਜ ਬਹੁਤ ਜ਼ਿਆਦਾ ਹੈ, ਕੀ ਕਰੀਏ? ਮੇਰਾ ਨਾ ਗਲਾ ਬਹੁਤ ਜ਼ਿਆਦਾ ਟੁੱਟਿਆ ਪਿਆ, ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਜਦੋਂ ਬੋਲਦੇ ਨਾ ਗਲਾ ਦੁਖਦਾ ਵਾ ਬਹੁਤ ਜ਼ਿਆਦਾ। ਮੈਂ ਕੰਬਲ ਧੋਣ ਦੀ ਸੋਚ ਰਹੀ ਸੀ, ਧੁੱਪ ਨਿਕਲੀ ਅੱਜ ਤਾਂ ਧੁੱਪ ਜੂਗਾ। ਜੇ ਕੱਲ੍ਹ ਨੂੰ ਮੀਂਹ ਆ ਗਿਆ ਫਿਰ ਕੀ ਕਰਾਂਗੇ? ਨਹੀਂ ਸੀਗਾ। ਫਿਰ ਮੇਰੇ ਹਸਬੈਂਡ ਕਹਿੰਦੇ ਨਾ ਧੋ ਹਾਲੇ, ਨਾ ਧੋ, ਬਾਅਦ 'ਚ ਧੋਈ। ਮੈਂ ਕਿਹਾ ਠੀਕ ਹੈ।
ਤੇ ਫਿਰ ਹੁਣ ਧੋ ਕੇ ਕੋਈ ਫਾਇਦਾ ਤਾਂ ਹੈ ਨਹੀਂ, ਬਿਮਾਰ ਤਾਂ ਵੈਸੇ ਹੀ ਹੈਗੀਆਂ। ਪਸੀਨਾ ਦੇਖ ਲਓ ਇਹਨੂੰ ਕਿੰਨਾ ਆਇਆ ਹੋਇਆ, ਦੇਖ ਲਓ। ਪਸੀਨਾ ਦੇਖ ਰਹੇ ਹੋ?
ਝਾੜੂ ਲਾ ਕੇ ਆਈ ਹਾਂ ਨਾ, ਤਾਂ ਪਸੀਨਾ ਆਇਆ।
ਝਾੜੂ ਲਾ ਕੇ ਨਾਲੇ ਇਹ ਦਵਾਈਆਂ ਖਾ ਰਹੀ ਹੈ। ਆਹ ਪਈ ਇਹਦੀ ਦਵਾਈਆਂ, ਇਹ ਆਹ ਪਈਆਂ ਇਹਦੀ ਦਵਾਈਆਂ, ਆਹ ਖਾਖੀ 'ਚ, ਆਹ ਦੇਖ, ਆਹ ਦਵਾਈਆਂ ਪਈਆਂ ਇਹਦੀਆਂ ਜਿਹੜੀ ਖਾ ਰਹੀ ਹੈ ਇਹ। ਆਹ ਪਈਆਂ ਦੇਖੋ, ਆਹ ਦਵਾਈਆਂ ਇਹਦੀਆਂ ਨੇ। ਫਿਰ ਹਾਲੇ ਵੀ ਜੇ ਡਾਕਟਰ ਨੇ ਮਨਾ ਕੀਤਾ ਫਿਰ ਨਾ ਖਾਵੇ ਨਾ ਇਹ, ਪਰ ਫਿਰ ਵੀ ਹਟਦੀ ਨਹੀਂ ਹੈਗੀ, ਖਾਂਦੀ ਹੈ ਕਿ ਬਸ ਮੈਂ ਖਾਣਾ ਵਾ, ਮੈਂ ਸਭ ਕੁਝ ਕਰਨਾ, ਫਿਰ ਐਂ ਕਰਦੀ ਹੈ। ਜਦ ਇਹਨੂੰ ਰੋਕੋ ਤੇ ਰੁਕਣਾ ਤਾਂ ਹੈ ਨਹੀਂ ਨੇ ਕਿ ਮੈਂ ਖਾ ਲਵਾਂ ਜਾਂ ਕੁਛ ਨਾ ਕਰਾਂ।
ਕੀ ਕਰਾਂ, ਕੰਮ ਤਾਂ ਕਰਨਾ ਹੀ ਪੈਣਾ ਵਾ।
ਹੈਂ?
ਕੰਮ ਤਾਂ ਕਰਨਾ ਹੀ ਪੈਣਾ ਵਾ।
ਆਹ ਕੰਮ ਕਰਨਾ ਪੈਣਾ, ਠੀਕ ਹੈ। ਉੱਪਰ ਦੇਖ ਲਾ ਵੀ ਉਹਨਾਂ ਨੇ ਕਿੱਥੇ ਤੱਕ ਬਣਾਤਾ ਉਹਨਾਂ ਨੇ, ਬਹੁਤ ਚਿਣਾਈ ਕਰਤੀ ਹੈ, ਉੱਪਰ ਤੱਕ ਕਰਤਾ ਉਹਨਾਂ ਨੇ ਪੂਰਾ, ਉਹ ਸਿਰੇ ਤੱਕ ਲਾਤਾ ਉਹਨਾਂ ਨੇ ਪੂਰਾ ਬਿਲਕੁਲ। ਪਰ ਇਹ ਹੈ ਕਿ ਪਤਾ ਨਹੀਂ ਕੀ ਬਣਾ ਰਹੇ ਆ, ਪਰ ਇਹ ਹੈ ਕਿ ਬਣਾ ਰਹੇ ਆ ਤੇ ਜੋ ਵੀ ਹੈ ਵਧੀਆ ਬਣਾ ਰਹੇ ਨੇ, ਫਸਟ ਕਲਾਸ ਬਣਾ ਰਹੇ ਨੇ, ਹੈ ਨਾ? ਚਲੋ ਗਾਇਜ਼, ਇਹ ਵੈਸੇ ਇੱਕ ਛੋਟਾ ਜਿਹਾ ਵਲੌਗ ਬਣਾਤਾ ਸੀਗਾ। ਜੇ ਵੀਡੀਓ ਚੰਗੀ ਲੱਗੀ, like, comment, share, channel subscribe ਕਰਿਓ ਤੇ ਮਿਲਦੇ ਆ ਸ਼ਾਮ ਵਾਲੇ ਵਲੌਗ ਵਿੱਚ। ਤਦ ਤੱਕ ਲਈ।